ਜੀ ਵੀਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਰਾ।
ਨਾਮ ਦੱਸੋ ਜੀ।
ਮਨਦੀਪ ਜੀ।
ਪਿੰਡ?
ਪਿੱਥੋ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਨੰਬਰ?
ਅਠੱਤਰ ਤਿੰਨ ਸਤੱਤਰ ਜੀ ਇਕਹੱਤਰ ਜ਼ੀਰੋ ਜ਼ੀਰੋ ਤਿੰਨ।
ਠੀਕ ਹੈ ਜੀ। ਹਾਂਜੀ ਬਾਈ, ਬੂਰੇ ਝੋਟੇ ਦੀ ਦੱਸੋ ਜੀ, ਮੀਟਿੰਗ ਫੀਸ ਚਾਲੂ ਹੈ ਜੀ?
ਹਾਂ ਜੀ ਹਾਂ।
ਕੀ ਕਿੰਨੇ ਆ ਫੀਸ ਹੈ?
ਇਹਦਾ ਹਜ਼ਾਰ ਰੁਪਿਆ ਫੀਸ ਹੈ ਵੀਰੇ ਇੱਥੇ ਘਰੇ।
ਠੀਕ ਹੈ ਜੀ।
ਹਾਂਜੀ।
ਰਿਜ਼ਲਟ ਆ ਗਿਆ ਬਾਈ ਜੀ ਇਹਦੇ?
ਹਾਂ ਜੀ ਹਾਂ, ਇਹਦੀ ਕੱਟੀ ਆਈ ਹੈ, ਬਹੁਤ ਸੋਹਣੀ ਵਾਈਟ ਕੱਟੀ ਆਈ ਹੈ ਵੀਰੇ।
ਠੀਕ ਹੈ ਜੀ।
ਹਾਂ, ਇੱਕ ਕੱਟਾ ਰਾਮਪੁਰੇ ਪਿੰਡ ਆਇਆ।
ਠੀਕ ਹੈ ਜੀ।
ਹਾਂਜੀ ਹਾਂ।
ਤੋਰ ਦੋ ਮਾੜਾ ਜਿਹਾ ਨੂੰ। ਲਓ ਭਰਾ, ਚੈੱਕ ਕਰ ਸਕਦੇ ਹੋ, ਪਿੰਡ ਪਿੱਥੋ ਤੇ ਜ਼ਿਲ੍ਹਾ ਇਹਨੂੰ ਪੈਂਦਾ ਬਠਿੰਡਾ ਤੇ ਨਗੀਨ ਨਗੀਨਾ ਹੀ ਹੈ ਜੀ।
ਲੈ ਬਾਈ। ਬਾਕੀ- ਧਨੌਲੇ ਧਨੌਲੇ ਮੇਰੇ ਦਾ ਚੈਂਪੀਅਨ ਹੈ ਇਹ।
ਬਾਕੀ ਫਸਟ ਵੀ ਆਈ ਹੈ ਇਹ? ਚੈਂਪੀਅਨ ਹੈ ਜੀ।
ਹਾਂ।
ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ। ਬਾਈ ਨੇ ਜਮਾ ਜਾਇਜ਼ ਹੀ ਰੇਟ ਦੱਸਿਆ, ਬਾਹਲਾ ਨਹੀਂ ਮੀਟਿੰਗ ਫੀਸ ਦਾ। ਬਾਕੀ ਦਾ ਰਿਜ਼ਲਟ ਵੀ ਆ, ਤੁਹਾਨੂੰ ਰਿਜ਼ਲਟ ਵੀ ਦਿਖਾਵਾਂਗੇ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਕੱਦ ਬੈੱਡ। ਇਹਦੀ ਮਾਂ ਦਾ ਰਿਕਾਰਡ ਕਿੰਨਾ ਸੀ ਜੀ?
ਅਠਾਰਾਂ ਪਲੱਸ ਹੈ ਜੀ।
ਅਠਾਰਾਂ ਪਲੱਸ।
ਹਾਂਜੀ, ਹਾਂ।
ਲਓ ਜੀ ਬਾਈ ਜੀ।
ਬਾਕੀ ਲੀਲੀ ਦਾ ਵੀ ਬੂਰਾ ਇਹ।
ਹਾਂਜੀ, ਲੀਲੀ ਲੀਲਾ ਰਾਵਾ ਬੂਰਾ।
ਹਾਂ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਅੱਖਾਂ ਲੀਲੀਆਂ ਅੱਖਾਂ।
ਨਾਮ ਬੂਰਾ ਹੁੰਦਾ।
ਠੀਕ ਹੈ ਜੀ। ਹਾਂਜੀ ਬਾਈ, ਅਹ ਜਿਹੜਾ ਬੂਰਾ ਕੱਟਾ ਉਹਦਾ ਰਿਜ਼ਲਟ ਹੈ ਜੀ, ਦੇਖ ਸਕਦੇ।